ਅੱਜ ਨਾ ਆਪਾਂ ਆਪਣੇ ਪਿੰਡ ਦੇ ਵਿੱਚ ਆਏ ਹੋਏ ਆ। ਸਾਡੇ ਗੁਰਮੀਤ ਚਾਚਾ ਜੀ ਆ, ਕਾਕਾ ਭਾਈ ਕਾ ਜਿਹਨਾਂ ਬੋਲਦੇ ਨੇ, ਮੇਰੇ ਇਹ ਸਤਿਕਾਰਯੋਗ ਨੇ। ਸੱਚੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਵੀ ਜਿਹੜਾ ਹਾਈਡਰਾ ਤੁਸੀਂ ਦੇਖਦੇ ਹੋ, ਇਹ ਗੱਡੀ ਦੇ ਵਿੱਚ ਟਰੈਕਟਰ ਨਾਟ ਗੇਰਾਂ ਜੀ, ਜੋ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਇੱਕ ਦਿਨ ਲਿਆਂਦਾ ਹੋਇਆ। ਪਰਮਾਤਮਾ ਕਰਕੇ ਇਹ ਦਿਨ ਸਾਰਿਆਂ ਤੇ ਆਉਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਥੋੜੀ ਜਿਹੀ ਗਰੀਬੀ ਰੇਖਾ ਦੇ ਵਿੱਚ ਹੁੰਨੇ ਆ, ਆਪਣੇ ਸੁਪਨੇ ਹੁੰਦੇ ਆ ਕਈ ਕ ਜਿਹੜੇ ਵਾਹਿਗੁਰੂ ਸੱਚੇ ਪਾਤਸ਼ਾਹ ਹਮੇਸ਼ਾ ਪੂਰੇ ਕਰਦਾ ਹੁੰਦਾ, ਪਰ ਇੱਕ ਹਿੰਮਤ ਹੁੰਦੀ ਆ, ਇੱਕ ਦੌੜ ਦੇ ਵਿੱਚ ਆਪਾਂ ਨੂੰ ਰਹਿਣਾ ਚਾਹੀਦਾ। ਸੱਚੇ ਪਾਤਸ਼ਾਹ ਨੇ ਉਹ ਦਿਨ ਅੱਜ ਪੂਰੇ ਕਰੇ ਹੋਏ ਆ। ਤੇ ਹਾਈਡਰਾ ਦਾ ਕੀ ਕਾਰਨ ਆ ਜਾਂ ਟਰੈਕਟਰ ਦਾ ਕੀ ਕਾਰਨ ਆ, ਆਪਣੇ ਨਾਲ ਸਮਾਰਾ ਪਰਿਵਾਰ ਆ। ਤਾਂ ਪਹਿਲਾਂ ਤਾਂ ਸੰਗਤਾਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਭਾਗਾਂ ਵਾਲਾ ਦਿਨ ਆ। ਸਾਰੇ ਸਤਿਕਾਰਯੋਗ ਨੇ ਸਾਡੇ ਨਾਲ ਬਾਬਾ ਜੀ ਨੇ, ਬਾਬਾ ਜੀ ਖੰਡਾ ਜੀ, ਉਹਨਾਂ ਨਾਲ ਸਾਰੇ ਸਤਿਕਾਰਯੋਗ ਨੇ। ਚਾਚਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਸਾਡੇ ਕੰਨੋਂ ਤੁਹਾਨੂੰ ਵਧਾਈਆਂ ਬਹੁਤ ਬਹੁਤ ਵੀ ਤੁਸੀਂ ਅੱਜ ਤੁਹਾਡੀ ਪਰਮਾਤਮਾ ਨੇ ਰੀਝ ਪੂਰੀ ਕਰੀ ਸੀਗੀ।
ਰੱਬ ਤੁਹਾਨੂੰ ਵੀ ਵਧਾਈ ਜੀ।
ਤੇ ਚਾਚਾ ਸਭ ਤੋਂ ਪਹਿਲਾਂ ਤਾਂ ਮੈਨੂੰ ਇਹੀ ਕਾਰਨ ਦੱਸ ਵੀ ਟਰੈਕਟਰ ਕੋਠੀ ਤੇ ਚੜਾਉਣਾ ਕੀ ਕਾਰਨ ਆ ਸਭ ਤੋਂ?
ਇਹ ਬਾਈ ਜੀ ਇੱਕ ਸ਼ੌਂਕ ਸੀਗਾ ਜੀ ਮੈਨੂੰ।
ਸ਼ੌਂਕ ਸੀਗਾ। ਅੱਛਾ ਜੀ, ਅੱਛਾ।
ਬਹੁਤ ਚਿਰ ਦੀ ਰੀਝ ਸੀ ਜੀ ਮੇਰੀ।
ਅੱਛਾ, ਜਿਹੜੀ ਕਿ ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਅੱਜ ਸੁਪਨਾ ਪੂਰਾ ਕਰਿਆ।
ਪੂਰੀ ਕਰੀ ਹੈ ਮਾਲਕ ਨੇ।
ਅੱਜ ਸੁਪਨਾ ਕਹਿ ਸਕਦੇ ਵੀ ਸੁਪਨਾ ਪੂਰਾ ਕਰਿਆ।
ਹਾਂਜੀ। ਹਾਂਜੀ ਹਾਂਜੀ
ਤੇ ਜਿਨ੍ਹਾਂ ਦਾ ਟਰੈਕਟਰ ਦੇ ਉੱਤੇ ਅਨਮੋਲ ਹਨਾ ਭਾਈ ਕਾ ਇਹਨਾਂ ਦੇ ਬੇਟਾ ਜੀ ਨੇ, ਤੇ ਇਹਨਾਂ ਦਾ ਵੀ ਇੱਕ ਸੁਪਨਾ। ਅੱਛਾ, ਵੀ ਪਹਿਲਾਂ ਤੋਂ ਹੀ ਸ਼ੌਂਕ ਸੀਗਾ ਇਹ ਚੀਜ਼ ਦਾ?
ਹਾਂਜੀ ਹਾਂਜੀ, ਬਹੁਤ ਟਾਈਮ ਦਾ ਸ਼ੌਂਕ ਸੀਗਾ ਜੀ।
ਠੀਕ ਆ ਜੀ, ਵਾਹਿਗੁਰੂ ਨੇ ਅੱਜ ਰੀਝ ਪੂਰੀ ਕਰਤੀ।
ਹਾਂ, ਰੀਝ ਪੂਰੀ ਕਰਤੀ ਮਾਲਕ ਨੇ ਜੀ।
ਵੀ ਜਦੋਂ ਆਪਾਂ ਕੋਈ ਕਈ ਵਾਰੀ ਰੀ- ਗਰੀਬੀ ਰੇਖਾ ਦੇ ਵਿੱਚ ਹਰੇਕ ਪਰਿਵਾਰ ਹੁੰਦਾ ਹਨਾ, ਤੇ ਜਦੋਂ ਮਹਾਰਾਜ ਸਖਾਲੇ ਹੁੰਦੇ ਉਦੋਂ ਸੁਪਨੇ ਵੀ ਵਾਹਿਗੁਰੂ ਪੂਰੇ ਕਰਦਾ ਕਰਦਾ ਨਾ ਜੀ।
ਹਾਂਜੀ ਹਾਂਜੀ ਹਾਂਜੀ। ਪੂਰੇ ਕਰਦੇ ਜੀ ਮਾਲਕ। ਹਾਂਜੀ।
ਤੇ ਇਹ ਗੱਲ ਹੈ ਜੀ, ਇਹਨਾਂ ਦਾ ਸੁਪਨਾ ਅੱਜ ਪੂਰਾ ਕਰਿਆ, ਸੱਚੇ ਪਾਤਸ਼ਾਹ ਸਾਰਿਆਂ ਦਾ ਸੁਪਨਾ ਕਰੇ। ਅ, ਬਾਬਾ ਜੀ ਅ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਤੁਸੀਂ ਵੀ ਅਰਦਾਸ ਬੇਨਤੀ ਕਰੀ ਆ ਹਨਾ ਵੀ ਇੱਕ ਸੁਪਨਾ ਪੂਰਾ ਹੋਇਆ, ਤੇ ਕੀ ਕਹਿਣਾ ਚਾਹੋਗੇ ਦੋ ਸ਼ਬਦ?
ਹਾਂਜੀ ਸਰ, ਹਾਂਜੀ ਹਾਂਜੀ ਬਹੁਤ। ਅਸੀਂ ਇਹ ਇਹਨਾਂ ਦੀ ਬਹੁਤ ਹੀ ਸਾਰੇ ਪਰਿਵਾਰ ਦੀ ਸਮਝੋ ਸਤਿਗੁਰਾਂ ਤੇ ਮਹਾਰਾਜ ਤੇ ਬੜਾ ਵਿਸ਼ਵਾਸ ਹੈ ਸਮੇਂ ਤੋਂ, ਕਈ ਸਾਲਾਂ ਤੋਂ ਲੈ ਕੇ ਜੀ।
ਜੀ ਜੀ ਜੀ।
ਤੇ ਹਰ ਸਾਲ ਦੀ ਇਸ ਤਰ੍ਹਾਂ ਇਹਨਾਂ ਨੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਤੇ ਸ੍ਰੀ ਸਾਹਿਬ ਪਾਠ ਪ੍ਰਕਾਸ਼ ਕਰਵਾਉਂਦੇ ਨੇ,
ਜੀ। ਗੁਰਸਿੱਖ ਪਰਿਵਾਰ ਦੀ ਨਾਲ ਸੁ- ਗੁਰਸਿੱਖੀ ਨਾਲ ਜੁੜੇ ਹੋਏ ਨੇ ਪੂਰਾ ਪਰਿਵਾਰ ਹਨਾ।
ਜੁੜੇ ਹੋਏ ਆ ਜੀ। ਹਾਂਜੀ, ਬਹੁਤ ਹੀ ਸੇਵਾ ਕਰਦੇ ਆ, ਬੜੀ ਪਰਿਵਾਰ ਸਿਆਣਾ ਤੇ ਪੜ੍ਹਿਆ ਲਿਖਿਆ ਜੀ।
ਜੀ।
ਤੇ
ਤੇ ਅੱਜ ਇਹਨਾਂ ਦਾ ਸੁਪਨਾ ਪੂਰਾ ਕਰਿਆ ਗੁਰੂ ਮਹਾਰਾਜ ਨੇ ਆਪ ਹਨਾ, ਸੁਪਨਾ ਪੂਰਾ ਕਰਿਆ।
ਹਾਂਜੀ ਹਾਂ,
ਕਹਿਣ ਦਾ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਦੋਸਤੋ, ਵੀ ਸ਼ੌਂਕ ਆਪਣੇ ਪੂਰੇ ਸਮੇਂ ਨਾਲ ਹੁੰਦੇ ਆ।
ਹਾਂਜੀ।
ਗੁਰੂ ਮਹਾਰਾਜ ਜਦੋਂ ਕਿਰਪਾ ਕਰਦਾ, ਜਿਹੜਾ ਸੁਪਨਾ ਸੀ ਅੱਜ ਪੂਰਾ ਹੋਇਆ। ਤਾਂ ਅੱਛਾ, ਅੱਜ ਤੁਹਾਡਾ ਸੁਪਨਾ ਪੂਰਾ ਹੋ ਗਿਆ ਹਨਾ ਚਾਚਾ ਜੀ?
ਹਾਂਜੀ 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 ਹਾਂਜੀ।
ਤੇ ਸਮੁੱਚੇ ਪਰਿਵਾਰ ਨੂੰ ਹਨਾ ਅੱਜ ਤੁਸੀਂ ਘਰ ਦੇ ਵਿੱਚ ਵੀ ਗੁਰੂ ਮਹਾਰਾਜ ਦਾ ਲੰਗਰ ਲਾ ਰੱਖਿਆ ਹਨਾ, ਵੀ ਜਿਹੜੇ ਕਿ ਆਪਣੇ ਭਾਈਚਾਰੇ ਨੇ ਸਾਰਿਆਂ ਨੂੰ ਸੱਦ ਕੇ ਹਨਾ, ਵੀ ਪ- ਜਿਹੜੀ ਚ- ਖੁਸ਼ੀ ਆ ਉਹਦੇ ਵਿੱਚ ਸਾਰੇ ਸ਼ਾਮਲ ਹੋਏ ਆ ਹਨਾ, ਸਾਰੇ ਸ਼ਾਮਲ ਹੋਏ ਆ।
ਹਾਂਜੀ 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 ਹਾਂਜੀ। ਸਾਰਾ ਸ਼ਾਮਲ ਹੋਇਆ ਜੀ।
ਲਓ ਜੀ, ਇਹ ਜੀ ਸਾਡੇ ਚਾਚਾ ਜੀ ਅ, ਗੁਰਮੀਤ ਸਿੰਘ ਕਾਕਾ ਭਾਈ ਕਾ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਦੇ ਸੁਪਨਾ ਪੂਰਾ ਕੀਤਾ। ਹਰੇਕ ਦਾ ਸੁਪਨਾ ਹੁੰਦਾ ਵੀ ਮੈਂ ਵੱਡਾ ਹੋ ਕੇ ਆਪਣੇ ਸੁਪਨੇ ਜਿਹੜੇ ਹੁੰਦੇ ਨੇ, ਅਕਸਰ ਹੀ ਆਪਾਂ ਇਹ ਗੱਲ ਸੋਚਦੇ ਨੇ ਜਦੋਂ ਛੋਟੇ ਬੱਚੇ ਹੁੰਨੇ ਆ, ਆਪਾਂ ਇਹ ਗੱਲ ਸੋਚਦੇ ਆ, ਬਾਪੂ ਮੈਂ ਜਹਾਜ਼ ਲੈਣਾ, ਮੈਂ ਗੱਡੀ ਲੈਣੀ ਆ। ਜਦੋਂ ਉਹ ਬੱਚਿਆਂ ਦੇ ਨਾਲ ਸਮੇਂ ਨਾਲ ਹੁੰਦਾ, ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ ਵੀ ਜਦੋਂ ਉਹ ਵੈਲਿਊ ਰੱਖਦੇ ਆ ਵੀ ਗੱਡੀ ਲੈਣ ਦੀ, ਉਦੋਂ ਪਤਾ ਲੱਗ ਜਾਂਦਾ ਵੀ ਉਹਦੀ ਵੈਲਿਊ ਕਿੰਨੀ ਕੁ ਆ, ਵੀ ਆਪਣੀ ਲੈਣ ਦੀ ਚਾਹਨਾ ਹੈਗੀ ਆ ਜਾਂ ਨਹੀਂ ਹੈਗੀ। ਤਾਂ ਪਰ ਅੱਜ ਜਿਹੜਾ ਮੇਰੇ ਪਿੰਡ ਦੇ ਵਿੱਚ ਘੁਰਕਣੀ ਪਿੰਡ ਆ ਜੀ, ਨੇੜੇ ਝਨੀਰ ਪੈ ਜਾਂਦਾ, ਜ਼ਿਲ੍ਹਾ ਮਾਨਸਾ, ਜਿਹੜਾ ਕਿ ਸੁਪਨਾ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ, ਤੁਹਾਡੀ ਬਾਹਲੇ ਚਿਰ ਤੋਂ ਰੀਝ ਸੀ ਹਨਾ?
ਬਾਹਲੇ ਚਿਰ ਤੋਂ ਸੀ ਬਾਈ।
ਪੂਰੀ ਰੀਝ ਸੀਗੀ।
ਹਾਂਜੀ ਹਾਂਜੀ ਹਾਂਜੀ।
ਆਪਾਂ ਕਦੇ ਸੋਚ ਨਹੀਂ ਨਾ ਸਕਦੇ ਸੀ ਵੀ ਕਦੇ ਸੁਪਨਾ ਹੀ ਨਹੀਂ ਆਇਆ ਸੀ ਆਪਾਂ ਨੂੰ ਵੀ ਇਹ ਚੀਜ਼ ਆਪਾਂ ਕਰ ਸਕੀਏ।
ਨਹੀਂ ਸੋਚਿਆ ਜੀ, ਨਹੀਂ ਜੀ, ਨਹੀਂ ਨਹੀਂ ਜੀ, ਨਹੀਂ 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 ਜੀ।
ਗੁਰੂ ਮਹਾਰਾਜ ਨੇ ਜਦੋਂ ਦੀ ਸੁਣਦੇ ਤੇ ਦਾਤ ਦਿੱਤੀ ਹੋਈ ਆ, ਖੁਸ਼ਹਾਲੇ ਕੀਤੇ ਪਏ ਆ ਵੀ ਸੁਪਨੇ ਦਾ ਕਹਿਣ ਦਾ ਭਾਵ ਵੀ ਪੂਰੇ ਨਹੀਂ ਹੁੰਦੇ ਹਨਾ, ਸਾਰੀ ਉਮਰ ਨਹੀਂ ਪੂਰੇ ਹੁੰਦੇ, ਪਰ ਜਿਹੜੇ ਛੋਟੇ ਛੋਟੇ ਸੁਪਨੇ ਆ ਉਹ ਪੂਰੇ ਨੇ ਅੱਜ ਆਪਣੇ ਪੂਰੇ ਸੁਪਨੇ ਆ।
ਹਾਂਜੀ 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 ਹਾਂਜੀ। ਪੂਰੇ ਨਹੀਂ, ਹਾਂਜੀ। ਹਾਂ, ਨਹੀਂ ਹੁੰਦੇ ਜੀ। ਪੂਰੇ ਜੀ, ਹਾਂਜੀ।
ਤਾਂ ਇਹ ਗੱਲ ਆ ਜੀ, ਸੱਚੇ ਪਾਤਸ਼ਾਹ ਸਾਰੇ ਪਰਿਵਾਰਾਂ ਦੇ ਚੜ੍ਹਦੀ ਕਲਾ ਦਾ ਹੱਥ ਰੱਖੇ ਤੇ ਆਪਣੇ ਕੰਨਿਓ ਦੁਬਾਰੇ ਫੇਰ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।